ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤਾਂ ਸੂਣ ਵਾਲੀ ਗਾਂ, ਠੀਕ ਹੈ ਜੀ, ਦੋ ਗਾਵਾਂ ਗੱਭਣ ਤੋਕੜ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਹਾਂਜੀ, ਠੀਕ ਹੈ ਜੀ। ਇਹ ਕਿਹੜਾ ਬੁੱਟਰ ਵੱਜਦਾ ਵੀ ਇਹ?
ਹਾਂਜੀ, ਇਹ ਬਈ ਛੋਟਾ ਬੁੱਟਰ ਵੱਜਦਾ, ਇੱਧਰ ਨੇੜੇ ਬੱਧਨੀ ਆ ਗਿਆ, ਇੱਧਰ ਰਣੀਆਂ ਰਾਮੂ ਵਾਲਾ ਤੇ ਮੋਗਾ ਵੀ ਆਪਾਂ ਨੂੰ ਦਸ ਗਿਆਰਾਂ ਕਿਲੋਮੀਟਰ ਆ, ਡਾਲਾ ਧੂਰਕੋਟ ਨੇੜੇ ਨੇੜੇ ਦੇ ਪਿੰਡ, ਉਹ ਸਾਹਮਣੇ ਹਾਈਵੇ ਲੰਘਦਾ ਪਿੰਡ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹਾਂਜੀ ਬਾਈ, ਪਹਿਲੀ ਗਾਂ ਦੀ ਦੱਸੋ ਜੀ ਸਟਾਰਟਿੰਗ ਆਪਣੀ।
ਇਹ ਬਾਈ ਸੂਣ ਵਾਲੀ ਆ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ,
ਇਹਦਾ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਤੇ ਮੰਨ ਲਾ ਵੀ ਹੁਣ ਇਹ ਘੰਟੇ ਨੂੰ ਸੂਪੇ, ਦੋ ਘੰਟੇ ਨੂੰ ਸੂਪੇ, ਜਮਾਂ ਤਿਆਰੀਆਂ ਚ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲੋ ਭਰਾ ਲੇਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈੱਡ ਤੇ ਰੇਟ ਭਰਾ ਜਾਇਜ਼ ਦੱਸੀ ਜਾਵਾਂਗੇ ਖੱਚ ਕੀ ਬਸ, ਹਾਂ ਜਾਂ ਨਾ ਵਾਲੀ।
ਹਾਂਜੀ ਬਾ ਵੀਰੇ ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਆਪਾਂ ਛਪੰਜਾ ਹਜ਼ਾਰ ਰੁਪਈਆ ਲੈਣਾ, ਵਿੱਚੋਂ ਮਾਨ ਤਾਨ ਛੋੜ ਕਰਨੀ, ਕੋਈ ਲੰਮਾ ਚੌੜਾ ਨਾ ਕੰਮ ਕਰਨਾ।
ਹਾਂਜੀ, ਠੀਕ ਹੈ ਜੀ।
ਕੋਈ ਪੈਂਹਠ ਨਹੀਂ ਮੰਗਣਾ, ਸੱਤਰ ਨਹੀਂ ਮੰਗਣਾ, ਗਾਂ ਦੀ ਜਾਨ ਪ੍ਰਾਣ ਬਹੁਤ ਆ।
ਹਾਂਜੀ,
ਸੂਪ ਪੂਗੀ ਘੰਟੇ ਨੂੰ ਸੂਪੇ, ਡੇਢ ਘੰਟੇ ਸੂਪੇ, ਸੂਪ ਪੈਣਾ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਭਰਾ। ਲੋ ਭਰਾ, ਬਾਈ ਜੀ ਨੇ ਆਪਣਾ ਰੇਟ ਖਿੱਚ ਕੇ ਦੱਸਦਾ ਬਾਕੀ।
ਲੈ ਬੁੱਥੀ ਬਾਥੀ ਦਿਖਾ ਬੱਚੀ ਦੀ।
ਠੀਕ ਹੈ, ਲੋ ਫੇਸ ਕੁਆਲਿਟੀ ਦੇਖ।
ਨਹੀਂ ਇਹੋ ਜਿਹੀ ਦਾ ਪੈਂਹਠ ਸੱਤਰ ਅਗਲਾ ਮੰਗ ਲੈਂਦਾ, ਆਪਾਂ ਤਾਂ ਮੁੱਲ ਹੀ ਉਹਨਾਂ ਕਰਦੇ ਜਿੰਨਾ ਕੁ।
ਨਹੀਂ ਨਹੀਂ ਸਹੀ ਹੈ ਬਾਈ ਰੇਟ ਤੁਹਾਡੇ ਜਮਾ।
ਤੈਨੂੰ ਅੱਗੇ ਵੀ ਪਤਾ, ਆਪਾਂ ਤਾਂ ਵੇਚਣ ਵਾਲਾ ਕੰਮ ਹੀ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਲੈ।
ਹਾਂ, ਦੁੱਧ ਪਾ ਦੂ ਵੀਹ ਕਿਲੋ ਹੀ, ਕੋਈ ਸਤਾਰਾਂ ਅਠਾਰਾਂ ਕਿਲੋ ਹੀ ਭਰਾ ਮੇਰਾ ਮੰਨ ਕੇ ਲੈ ਜੇ ਭਾਅ ਦੀ।
ਠੀਕ ਹੈ ਜੀ, ਭਾਂਡਾ ਦਿਖੀ ਜਾਂਦਾ ਜੀ ਬਾਕੀ।
ਬਾਈ ਭਾਂਡਾ ਦੇਖ ਲਾ, ਲੇਵੇ ਦਾ ਥਣ ਦਾ ਕੋਈ ਅੰਤ ਨਹੀਂ, ਦਿਖਾ ਦੇ ਮੂਹਰੋਂ ਮੂਹਰੋਂ।
ਠੀਕ ਹੈ ਜੀ, ਮੋੜ ਦਿਓ ਜੀ।
ਇਹ ਜਰਸੀ ਤੇ ਮੰਨ ਲਾ ਵੀ ਸਾਹੀਵਾਲ ਦਾ ਕ੍ਰੋਸ ਜਾ ਬਾਈ, ਪਰ ਹੈ ਗਰਮੀਆਂ ਦਾ ਤੋਹਫਾ ਹੀ ਆ ਬਈ, ਗਰਮੀ ਗੁਰਮੀ ਨਹੀਂ ਮੰਨਦੀ ਜਿਹੜੀ ਗੱਲ ਹੈਗੀ ਆ।
ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਲੈ ਮੈਂ ਕਹਿੰਦਾ ਜਮਾਂ ਜਮਾਂ ਥੋੜਾ ਨਾ ਕੱਲ ਹੀ ਆਪਣੇ ਕੋਲ ਆਈ ਆ ਬੱਚੀ।
ਬਾਕੀ ਠੰਡੀ ਸੀਲ ਆ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ ਚੱਲ ਪੁੱਤੇ,
ਲੋ ਭਰਾ, ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ।
ਉਹ ਠੰਡੀ ਆ, ਜੇ ਮਰਜੀ ਬਹਿ ਜਾਵੇ ਕੋਈ।
ਠੀਕ ਹੈ ਜੀ, ਠੀਕ ਹੈ। ਬੰਦ ਹੋ ਜੀ, ਬੰਦ ਬੰਦ।
ਆਇਆ ਪੁੱਤ
ਲੋ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਭਰਾ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਰੇਟ ਜਮਾ ਫਿਕਸ ਹੀ ਹੁੰਦੇ ਬਾਈ, ਕੋਈ ਬਾਹਲਾ ਨਹੀਂ।
ਬਾਈ ਗਾਈਆਂ ਵੀ ਚੰਗੀਆਂ ਹੁੰਦੀਆਂ, ਆਪਾਂ ਮੁੱਲ ਤਾਂ ਹੀ ਵੇਚਦੇ ਆ, ਡੇਲੀ ਵਾਂਗੂ ਪਸ਼ੂ ਵਿਕੀ ਜਾਂਦਾ ਆਪਣਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਈ ਆਪਣੀ ਵੀਡੀਓ ਤੇ ਬਹਿ ਗਿਆ ਨਾ।
ਹਾਂ ਬਾਈ ਵਧੀਆ ਵਿਕਦਾ ਮਾਲ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵਧੀਆ ਮਾਲ ਵਿਕਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਕਾਲੀ ਵੈੜ ਦੀ ਦੱਸੋ ਜਾਣਕਾਰੀ।
ਇਹ ਬਾਈ ਦੂਜੇ ਸੂਏ ਸੂਈ ਵੀ ਆ, ਇਹ ਗੱਭਣ ਤੋਕੜ ਆ ਤੇ ਮੰਨ ਲਾ ਵੀ ਇਹ ਤਿੰਨਾਂ ਮਹੀਨੇ ਦੀ ਗੱਭਣ ਆ।
ਹਾਂਜੀ ਹਾਂਜੀ ਹਾਂਜੀ,
ਇਹ ਥੱਲੇ ਛੇ ਕਿਲੋ ਦੁੱਧ ਆ, ਦੁੱਧ ਵੱਧ ਜੂਗੀ, ਆਪਣੇ ਕੋਲ ਰਾਤ ਹੀ ਆਈ ਆ ਤੇ ਹੁਣ ਤੀਜੇ ਹਫ਼ਤੇ ਗੱਭਣ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਆਪਣੀ ਕਰਵਾਈ ਵੀ ਆ ਵੀਰੇ, ਆਪਾਂ ਕੱਲ ਹੀ ਕਰਾ ਕੇ ਲਿਆਏ ਆ ਚੈੱਕ ਕਰਾ ਸਕਦਾ ਉਹ, ਆਪਣੀ ਗਾਰੰਟੀ ਵੀ ਆ, ਕੋਈ ਚੱਕਰ ਨਹੀਂ।
ਤੇ ਥੋੜੀ ਚੈੱਕ ਕਰਵਾਈ ਵੀ ਜੀ, ਤੇ ਅਗਲਾ ਚੈੱਕ ਕਰਾ ਦਾ। ਠੀਕ ਹੈ। ਤੇ ਰੇਟ ਭਰਾ ਦਾ ਜਾਇਜ਼, ਇਹਦਾ ਰੇਟ ਫੋਨ ਤੇ।
ਇਹਦਾ ਰੇਟ ਫੋਨ ਤੇ ਕਰਾਂਗੇ ਵੀਰੇ ਆਪਾਂ। ਹਾਂ
ਲੋ ਭਰਾ, ਗੱਭਣ ਤੋਕੜ ਗਾਂ ਠੀਕ ਹੈ ਜੀ। ਬਾਈ ਜੀ ਕਹਿੰਦਾ ਰੇਟ ਫੋਨ ਤੇ ਕਰਾਂਗੇ, ਜਾਇਜ਼ ਹੀ ਹੋ ਬਾਈ ਜੀ?
ਮੈਂ ਜਮਾਂ ਹੀ ਜਾਇਜ਼ ਹੋਊ ਬਾਈ।
ਠੀਕ ਹੈ ਜੀ। ਲੋ ਭਰਾ, ਹੁਣ ਇਹ ਬਾਰਾਂ ਕੁ ਵਜੇ ਦਾ ਟਾਈਮ, ਸਾਢੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਆ, ਠੀਕ ਆ, ਖਾਲੀ ਕਰੀਆਂ ਵੀਆਂ। ਠੀਕ ਹੈ ਜੀ।
ਤੜਕੇ ਬਾਈ ਸੱਤ ਵਜੇ ਖਾਲੀ ਕੀਤੀ ਆ ਵੈੜ।
ਠੀਕ ਹੈ ਜੀ।
ਉਹ ਠੰਡੀ ਸੀਲ ਆ, ਥਣ ਨੇੜੇ ਤੋਂ ਦਿਖਾ ਦੇ, ਕੋਈ ਚੱਕਰ ਨਹੀਂ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ।
ਦੁੱਧ ਕਰ ਜੂਗੀ ਅੱਠ ਨੌ ਕਿਲੋ, ਉਹ ਜੇ ਘਰੋਂ ਏ ਸੇਵਾ ਨਾਰਮਲ ਹੀ ਸੀਗੀ।
ਸਹੀ ਗੱਲ। ਠੀਕ ਹੈ ਜੀ, ਠੀਕ
ਹਾਂ, ਕੱਦ ਕਾਠ ਵਾਲੀ ਆ, ਬਾਕੀ ਗੱਭਣ ਤੋਕੜ ਤੈਨੂੰ ਵੀ ਪਤਾ ਬਹੁਤ ਘੱਟ ਮਿਲਦੀ।
ਠੀਕ ਹੈ ਜੀ। ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ।
ਹਾਂ ਹਾਂ,
ਲਓ ਜੀ, ਬੰਦ ਜੀ।
ਬਸ ਪਤਾ ਰੁਕ ਜਾ।
ਦੇਖੀ। ਹਾਂਜੀ ਬਈ, ਤੀਜੀ ਬੈੜ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਹੁਣੀ ਆਈ ਆ ਵੱਛੀ ਆਪਣੇ ਕੋਲੇ, ਤੇ ਮੰਨ ਲਾ ਵੀ ਇਹ ਥੱਲੇ ਦੁੱਧ ਤਾਂ ਕਹਿੰਦੇ ਪੰਜ ਕਿਲੋ, ਪਰ ਆਪਾਂ ਚਾਰ ਕਿਲੋ ਮੰਨਿਆ ਵੀਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਪੰਜ ਮਹੀਨੇ ਦੀ ਗੱਭਣ ਚੈੱਕ ਕਰਾ ਕੇ ਲਿਆਂਦੀ ਆ ਹੁਣੀ ਆਪਾਂ, ਚੈੱਕ ਪਾਸ ਆ, ਦੂਜਾ ਸੂਆ ਸੂਣਾਗਾ, ਪਲੂਣ ਸੂਈ ਵੀ ਆ, ਵੀਹ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ ਇਹਦਾ ਐਕਟੀ ਦਾ।
ਪੰਜ ਮਹੀਨੇ ਦੀ ਗੱਭਣ ਚੈੱਕ ਕਰਾਈ ਹੈ। ਠੀਕ ਹੈ ਜੀ।
ਤੇ ਮੰਨ ਲਾ ਵੀ ਸੇਵਾ ਨਾਰਮਲ ਹੀ ਸੀਗੀ, ਬੱਚੀ ਦੁੱਧ ਹੁਣ ਵੀ ਕਰ ਜੂਗੀ ਅੱਠ ਨੌ ਕਿਲੋ, ਪਰ ਆਪਾਂ ਤਾਂ ਅੱਜ ਹੀ ਲਿਆਂਦੀ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹੜਾ ਹੁਣ ਮੌਕੇ ਤੇ ਆ ਹੋਊਗਾ ਪੰਜ ਕਿਲੋ, ਪਰ ਚਾਰ ਕਿਲੋ ਕੋਈ ਮੰਨ ਕੇ ਲੈ ਜੇ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਜਮਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ ਵੀਰੇ।
ਇਹਦਾ ਹੀ ਫੋਨ ਤੇ ਕਰੋਗੇ?
ਹਾਂ ਹਾਂ,
ਇਹ ਵੀ ਗੱਭਣ ਤੋਕੜ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਕਰਮਾਂ ਵਾਲੀ ਦੀ। ਤੋਰ ਦੋ ਭਰਾ ਉਧਰ।
ਕੱਦ ਕਾਠ ਵਜਨ ਵਜੂਦ ਦਾ ਕੋਈ ਅੰਤ ਨਹੀਂ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਚੰਗੀ ਪਲੀ ਪਲੋਸੀ ਮੈਂ ਦਿਖਾਉਣਾ ਲੇਵਾ।
ਹਾਂ,
ਲਓ ਜੀ।
ਪਰ ਆਪਣਾ ਬੱਚੀਆਂ ਵਾਲਾ ਭਾਅ ਹੋਊ ਕਿ ਮੁੱਲ ਬਾਹਲਾ ਨਹੀਂ ਹੋਊਗਾ, ਲੋਕਾਂ ਨੂੰ ਸੱਠ ਪੈਂਹਠ ਮੰਗਣਾ, ਆਪਾਂ ਮੰਗਾਂਗੇ ਜਾਇਜ਼।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕੱਦ ਦਿਖਾ ਦੇ ਕਿੱਡਾ ਵਹਿੜ ਦਾ, ਬਾਕੀ ਦੁੱਗਣੇ ਕਰਨ ਵਾਲੀ ਆ ਬਾਈ, ਆਪਾਂ ਬਾਹਲੇ ਨਹੀਂ ਕਹਿ ਦੁੱਗਣੇ ਰੁਪਏ ਕਰ ਲੂ ਜਿਹੜਾ ਵੀਰ ਭਰਾ ਲੈ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਾਇਜ਼ ਹੀ ਦੋਗੇ ਨਾ ਰੇਟ?
ਜਮਾ ਜਾਇਜ਼ ਦੇਣਾ ਵੀਰੇ, ਪੰਜਾਂ ਮਹੀਨੇ ਦੀ ਚੈੱਕ ਪਾਸ ਆ, ਜਿਸੇ ਕਿਸੇ ਵੀਰ ਭਰਾ ਨੇ ਕਰਾਉਣੀ ਕਰਾ ਲਵੇ, ਆਪਣੀ ਕਰਾਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਬਸ
ਲਓ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਅਹ ਸੋਹਣੀ ਬੈੜ ਆ, ਕੱਦ ਕਾਠ, ਚੰਗੀ ਪਲੀ ਪਲੋਸੀ ਆ। ਠੀਕ ਹੈ ਨਾ?
ਬਸ
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਠੰਡੀ ਸੀਲ ਨੇੜੋਂ ਤੋਂ ਥਣ ਦਿਖਾ ਦੇ ਮਾੜੇ, ਚੁਆਈ ਚੁਈ ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ। ਲਓ ਜੀ।
ਮੰਨ ਲਾ ਵੀਡੀਓ ਬਾਰਾਂ ਇੱਕ ਵਜੇ ਹੀ ਬਣਦੀ ਆ, ਉਸ ਹਿਸਾਬ ਨਾਲ ਵੀਰ ਭਰਾ ਕੋਈ ਵੇਖ ਲੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ, ਰੰਗ ਬਾਜ ਬਹੁਤ ਆ।
ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗੱਬਣ ਤੋਕੜ ਗਾਵਾਂ, ਠੀਕ ਹੈ ਜੀ, ਤੇ ਇੱਕ ਸੂਣ ਵਾਲੀ ਅੱਜ ਭਲਕ, ਠੀਕ ਹੈ ਨਾ, ਬਹੁਤ ਸੋਹਣੀ। ਠੀਕ ਹੈ ਜੀ। ਰੇਟ ਤੁਸੀਂ ਬਾਈ ਨੇ ਇਹਦਾ ਦੱਸਤਾ, ਠੀਕ ਹੈ ਜੀ। ਤੋਕੜ ਗੱਭਣ ਦਾ ਬਾਈ ਜੀ ਕਹਿੰਦਾ ਫੋਨ ਤੇ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਛੋਟਾ ਬੁੱਟਰ ਬਾਈ ਦਾ ਭਰਾ ਇਹ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.